ਤੇ ਹੁਣ ਆਪਾਂ ਇੱਥੋਂ ਨਿਕਲ ਚੁੱਕੇ ਹਾਂ, ਇੱਥੋਂ ਗਲੀਆਂ ਦੇ ਵਿੱਚ ਦੀ ਹੁੰਦੇ ਹੁੰਦੇ Piazza Campo ਦੇਖਣ ਵਾਸਤੇ। ਆ ਇਸ ਤਰ੍ਹਾਂ ਲਾ ਲੈਂਦੇ ਇੱਥੇ ਟੇਬਲ, ਦੇਖੋ ਆ ਬੈਲੈਂਸ ਜਿਹਾ ਕਰਕੇ ਦੇਖੋ, ਇੱਥੇ ਉਤਰਾਈ ਚੜਾਈ ਆ ਤਾਂ ਵੀ ਬੈਲੈਂਸ ਜਿਹਾ ਬਣਾਇਆ ਪਿਆ ਸਿੱਧਾ ਕਰਕੇ ਬੈਠਣ ਵਾਸਤੇ, ਚਾਹ ਵਗੈਰਾ ਪੀਣ ਲਈ, ਕੌਫੀ ਪੀਣ ਲਈ, ਸੌਰੀ ਕਾਪੂਚੀਨੋ ਕੌਫੀ। ਆਹ ਦੇਖੋ ਇਗਨਿਸ ਮਰੂਤੀ ਵਾਲਿਆਂ ਦੀ ਗੱਡੀ ਜਿਹੜੀ ਆਪਣੇ ਇੰਡੀਆ ਵੀ ਆ। ਦੇਖ ਲਓ ਤਾਕੀਆਂ ਇਹਨਾਂ ਦੀਆਂ ਇੱਕੋ ਜਿਹੀਆਂ ਸਾਰੀਆਂ ਦੀਆਂ, ਭਾਵੇਂ ਕਿਸੇ ਦਾ ਨਵਾਂ ਘਰ ਪੁਰਾਣਾ ਘਰ ਆ, ਸਾਰੇ ਇਹੀ ਡਿਜ਼ਾਈਨ ਆ, ਇਹੀ ਡਿਜ਼ਾਈਨ ਰਹਿਣਾ ਸੇਮ, ਚਾਹੇ ਕੋਈ ਪੁਰਾਣੀ ਲਾਵੇ ਚਾਹੇ ਕੋਈ ਨਵੀਂ, ਡਿਜ਼ਾਈਨ ਹੀ ਚੱਲਣਾ, ਡਿਜ਼ਾਈਨ ਨਹੀਂ ਚੇਂਜ ਹੋਣਾ। ਤੇ ਆਹ ਦੇਖੋ ਲੜੀਆਂ ਲਾਤੀਆਂ ਇਹਨਾਂ ਨੇ, ਕ੍ਰਿਸਮਸ ਆਉਣ ਲੱਗਾ ਤਾਂ ਕਰਕੇ, ਕ੍ਰਿਸਮਸ ਦੇ ਕਰਕੇ ਲੜੀਆਂ ਲਗਾਤੀਆਂ ਇਹਨਾਂ ਨੇ। ਇਹ ਦੇਖੋ ਬਾਹਰੋਂ ਬਿਲਡਿੰਗਾਂ ਦੀ ਲੁੱਕ ਕਿੱਦਾਂ ਦੀ, ਦੇਖੋ ਕਿੰਨੀਆਂ ਪੁਰਾਣੀਆਂ ਪੁਰਾਣੀਆਂ ਇੱਟਾਂ। ਤੇ ਆਪਾਂ ਜਿਹੜੀ ਚਰਚ ਦੇਖ ਕੇ ਆਏ, ਇਹ ਆ ਗਈ ਉਹਦੀ ਬੈਕ ਸਾਈਡ, ਦੂਸਰੀ ਸਾਈਡ ਦੀ ਇਹਦਾ ਰਸਤਾ। ਤੇ ਇੱਕ ਮੈਂ ਤੁਹਾਨੂੰ ਚੀਜ਼ ਦਿਖਾਵਾਂ, ਆਹ ਦੇਖੋ ਜਿਮਨੀ ਖੜੀ। ਇੱਥੇ ਬੜਾ ਜ਼ਿਆਦਾ ਰੇਟ ਆ ਇਹਦਾ, ਜਿਮਨੀ ਦਾ, ਬੜੀ ਮਾਰਕੀਟ ਹੈ ਇਹਦੀ। ਤੇ ਆਹ ਆਪਾਂ ਗਲੀਆਂ ਦੇ ਵਿੱਚ ਦੀ ਹੁੰਦੇ ਹੁੰਦੇ ਚੱਲਦੇ ਆ ਆਪਣੇ ਰਸਤੇ ਵੱਲ।
ਆਹ ਦੇਖੋ ਕਿੰਨੇ ਸੋਹਣੇ ਸੋਹਣੇ ਲਾਏ ਇਹਨਾਂ ਨੇ ਡਿਜ਼ਾਈਨ ਜੇ। ਇਹ ਬਸ ਗਲੀਆਂ ਦੇ ਵਿੱਚ ਵਿੱਚ ਹੀ ਬਾਜ਼ਾਰ ਆਈ ਜਾਣੇ ਅੱਗੇ ਅੱਗੇ ਜਿੱਦਾਂ ਆਪਾਂ ਜਾਈਏ ਨਾ। ਇਹ ਆ ਗਿਆ ATM card, ATM ਕਿਸੇ ਨੇ ਪੈਸੇ ਕਢਵਾਉਣੇ ਹੋਣ। ਇੱਥੋਂ ਦੀ ਫੇਮਸ ਜਿਊਲਰੀ ਇੱਥੇ ਦੇ ਮੁਤਾਬਕ ਜਿਹੜਾ ਇੱਥੇ ਦਾ ਇਤਿਹਾਸ ਆ ਉਹਦੇ ਨਾਲ ਮਿਲਦੀ ਜੁਲਦੀ ਉਹ ਵਾਲੀ ਸ਼ੋਪ ਆ ਇਹ। ਲੈਦਰ ਪਰਸ ਸ਼ੋਪ, ਜੈਕਟਾਂ ਵਗੈਰਾ ਇੱਥੋਂ ਮਿਲ ਜਾਂਦੀਆਂ। ਰੇਟ ਦੇਖੋ ਤੁਸੀਂ 429 ਯੂਰੋ, ਇੰਡੀਆ ਦੇ ਕਿੰਨੇ ਬਣ ਗਏ? 9 40,000 ਦੀ, ਇੰਡੀਆ ਦੇ 40,000 ਦੀ ਜੈਕਟ। ਜਿਹੜਾ ਤੁਸੀਂ ਆਪ ਦੇਖ ਰਹੇ ਆ ਇੰਡੀਆ ਦੇ 7,000 ਦਾ, ਉਹ ਵੀ ਡਿਸਕਾਊਂਟ ਤੇ। ਇੱਥੇ ਦਾ ਪਿਓਰ ਲੈਦਰ ਆ ਇਹ, ਬੜਾ ਮਹਿੰਗਾ ਕੰਮ ਆ। ਆਹ ਦੇਖੋ ਕਿੰਨੀ ਵਧੀਆ ਆਰਟਸ ਚੱਲਦੇ ਪਏ। ਤੇ ਇੱਥੇ ਗਲੀਆਂ ਦੇ ਵਿੱਚ ਹੀ ਬਣੇ ਆ ਆਪਣੇ ਸ਼ੋਰੂਮ ਵੱਡੇ ਵੱਡੇ ਬ੍ਰਾਂਡਾਂ ਦੇ। ਆ ਗਿਆ ਵਰਸਾਚੇ, ਡੈਨ ਜੌਨ, ਇਹਨਾਂ ਦੇ ਬਲੇਜ਼ਰ ਕੋਟ ਪੈਂਟ ਬਹੁਤ ਜ਼ਿਆਦਾ ਫੇਮਸ ਆ ਤੇ ਬਹੁਤ ਜ਼ਿਆਦਾ ਹੈਗੇ ਆ ਮਹਿੰਗੇ। ਡੈਨ ਜੌਨ ਬ੍ਰਾਂਡ ਆ। ਇਹੋ ਜਿਹੀਆਂ ਹੁੰਦੀਆਂ Siena ਸ਼ਹਿਰ ਦੀਆਂ ਗਲੀਆਂ।
ਜਿਹੜੀ ਇਹ ਵਾਲੀ ਸ਼ੋਪ ਆ, ਇੱਥੇ ਸਾਰਾ ਲੱਕੜ ਦਾ ਬਣਿਆ ਸਮਾਨ, ਜਿੱਦਾਂ ਹੱਥੀਂ ਬਣਾਇਆ ਸਾਰਾ ਕੁਝ, ਹੱਥ ਦਾ ਬਣਿਆ ਮਿਲਣਾ ਇੱਥੋਂ। ਉਹਦੇ ਕੜਛੀਆਂ ਵਗੈਰਾ, ਕੱਦੂਕਸ, ਜੋ ਵੀ ਲੈਣਾ ਸਾਰਾ ਲੱਕੜ ਦਾ। ਚੋਪਰ ਵਗੈਰਾ ਸਾਰੇ। ਇਹ ਜਰਾਬਾਂ ਲੱਗੀਆਂ, ਉਹਦੇ ਉੱਪਰ ਵੀ ਦੇਖੋ ਇਹਨਾਂ ਨੇ ਡਿਜ਼ਾਈਨਿੰਗ ਕੀਤੀ ਹੋਈ ਆ।
Where the members meet, and they organize a lot of events throughout the year. So they are not active only for the horse race, they are active for the
ਤੇ ਆਜੋ ਆਪਾਂ ਇੱਥੇ ਘੁੰਮਦੇ ਹਾਂ। ਹੁਣ ਆਪਾਂ ਪਹੁੰਚ ਚੁੱਕੇ ਇੱਥੇ ਇਟਲੀ ਸ਼ਹਿਰ Siena ਦਾ ਇਹ ਕੇਂਦਰੀ ਸਥਾਨ ਆ, ਜਿੱਦਾਂ ਇਹ ਫੇਮਸ ਜਗ੍ਹਾ ਇਹਨਾਂ ਦੀ, ਜਿਹਦਾ ਕੇਂਦਰੀ ਬਿੰਦੂ ਲਾ ਲਓ ਇਹਨਾਂ ਦਾ ਮਸ਼ਹੂਰ ਸਥਾਨ ਅਜੂਬਾ ਇਸ ਸ਼ਹਿਰ ਦਾ। ਇਹ ਲਓ 13ਵੀਂ ਸਦੀ ਦਾ ਬਣਿਆ ਲਾਲ ਇੱਟਾਂ ਦੇ ਨਾਲ। 1292 ਤੋਂ 1355 ਦੇ ਵਿੱਚ ਵਿੱਚ ਦਾ ਬਣਿਆ ਇਹ। ਤੇ ਇੱਥੇ ਤੁਹਾਨੂੰ ਇਹ ਦੱਸ ਦਈਏ, ਤੇ ਸਾਲ ਵਿੱਚ ਹੁੰਦੀਆਂ ਦੋ ਵਾਰੀ ਘੋੜਿਆਂ ਦੀਆਂ ਰੇਸਾਂ, ਜਿਹੜੇ ਇੱਥੇ ਦੇ ਪੁਰਾਣੇ ਰਾਜੇ ਸੀ ਉਹਨਾਂ ਦੇ ਇਦਾਂ ਹੀ ਮਤਲਬ ਕਿ ਉਹਨਾਂ ਦੀ ਯਾਦ ਵਿੱਚ ਹੀ ਕਰਵਾਉਂਦੇ ਇਹ।
ਤੇ ਇਸੀ ਜਗ੍ਹਾ ਤੇ ਹੋਈ ਸੀਗੀ WAR-2 ਦੀ ਸ਼ੂਟਿੰਗ, ਜਿਹੜੀ ਆਉਣ ਵਾਲੀ ਫਿਲਮ ritik Roshan ਦੀ, ਇੱਥੇ ਵੀ ਸ਼ੂਟਿੰਗ ਕਰਕੇ ਗਿਆ। ਆਹ ਦੇਖੋ, ਇੱਟਾਂ ਦਾ ਫਰਸ਼ ਲੱਗਾ ਥੱਲੇ ਵੀ, ਦੇਖੋ ਕਿੰਨਾ ਵਧੀਆ। ਤੇ ਇਹਦੇ ਆਲੇ ਦੁਆਲੇ ਸਾਰੇ ਹੈਗੇ ਰੈਸਟੋਰੈਂਟ। ਤੇ ਅੱਜ ਆਪਾਂ ਗੇੜੀ ਮਾਰ ਲਈਏ ਰੈਸਟੋਰੈਂਟ ਵੀ। ਆ ਸਾਰੇ ਰੈਸਟੋਰੈਂਟ ਆਲੇ ਦੁਆਲੇ। ਇੱਥੇ ਦੁਪਹਿਰ ਨੂੰ ਜਗ੍ਹਾ ਨਹੀਂ ਲੱਭਣੀ ਬੈਠਣ ਲਈ। ਹਾਲੇ ਇੱਥੇ ਸਵੇਰੇ 10-11 ਦਾ ਟਾਈਮ ਆ, ਪਰ ਟੇਬਲਾਂ ਤੇ ਇੰਨੀ ਜ਼ਿਆਦਾ ਭੀੜ ਹੋਣੀ, ਬਾਅਦ ਵੇਟ ਕਰਨੀ ਪੈਣੀ ਰੋਟੀ ਖਾਣ ਦੀ।
ਤੇ ਫਿਰ ਇੱਥੇ ਲੱਗਾ ਹੋਇਆ ਸੀਗਾ ਆਪਣੇ ritik Roshan ਦੀ ਫਿਲਮ ਦੇ ਸ਼ੂਟ ਵਾਸਤੇ ਤੇ ਸੈਟਅਪ। ਅਸੀਂ ਫਿਰ ਪਹੁੰਚ ਗਏ ਇੱਥੇ ਸੈਟਅਪ ਦੇਖਣ ਵਾਸਤੇ, ਬਿਲਕੁਲ ਇਹਦੇ ਨਜ਼ਦੀਕ ਸੀ। ਤੇ ਆਹ ਦੇਖੋ ਲੱਗਾ ਹੋਇਆ ਸਾਰਾ, ਉਹ ਦੂਰ ਦੂਰ ਤੱਕ ਆਪਾਂ ਜਿੱਥੇ ਤੱਕ ਦੇਖਦੇ ਪਏ ਹਾਂ, ਉਹ ਸਾਰਾ ਪੂਰੀ ਸੜਕ 'ਤੇ ਆ ਪੂਰਾ ਵੈਨਿਟੀ ਵੈਨ ਲੱਗੀਆਂ ਹੋਈਆਂ ਇਹਨਾਂ ਦੀਆਂ, ਜਿੱਦਾਂ ਸ਼ੂਟਿੰਗ ਵਾਸਤੇ ਕੈਮਰੇ, ਮੇਕਅਪ ਵਾਸਤੇ ਸਾਰੇ ਜਿੱਦਾਂ ਲੱਗੇ ਹੋਏ ਸੀ ਪੂਰਾ ਸੈੱਟ। ਤੇ ਆਪਾਂ ਫਿਰ ਇੱਧਰ ਸਾਰੇ ਘੁੰਮੇ, ਪੂਰਾ ਘੁੰਮ ਕੇ ਫਿਰ ਆਪਾਂ ਦੇਖਿਆ ਇਹਨਾਂ ਦਾ ਸਾਰਾ। ਪੂਰੇ ਇਹਨਾਂ ਨੇ ਲਿਆਂਦੇ ਪਏ ਸੀ ਆਪਣੇ ਕੱਪੜੇ ਜਿੱਦਾਂ ਸ਼ੂਟ ਦੇ ਵਿੱਚ ਪਾਉਣ ਵਾਲੇ। ਤੇ ਜਿਹੜੀ ਆਹ ਵਾਲੀ ਫਿਲਮ ਸੀਗੀ, ਜਿਹੜੀ ritik Roshan ਦੀ ਫਿਲਮ ਆਉਣੀ WAR-2, ਉਹਦੀ ਸ਼ੂਟਿੰਗ ਦਾ ਸੈੱਟ ਸੀਗਾ ਇਹ। ਫਿਰ ਆਪਾਂ ਜਿੱਦਾਂ ਘੁੰਮ ਕੇ ਦੇਖਿਆ ਪੂਰਾ ਸਾਰਾ ਹੀ, ਤੇ ਇਹਨਾਂ ਦੇ ਟੈਚੀ ਵਗੈਰਾ ਪਏ ਸੀਗੇ ਸਾਰੇ ਆਹ ਪਿੱਛੇ। ਤੇ ਉਸ ਤੋਂ ਬਾਅਦ ਫਿਰ ਆਪਾਂ ਦੇਖਦੇ ਰਹੇ, ਆਹ ਕੈਮਰੇ ਵਗੈਰਾ ਤਿਆਰ ਕਰ ਰਹੇ ਆ ਸ਼ੂਟਿੰਗ ਵਾਸਤੇ। ਇਹਨਾਂ ਨੇ ਆਪਾਂ ਨੂੰ ਇਹ ਲੈ ਕੇ ਜਾਣੇ ਇਹਨਾਂ ਨੇ ਉੱਥੇ ਹੀ ਜਿੱਥੋਂ ਆਪਾਂ ਆਏ ਸੀਗੇ ਪਹਿਲਾਂ। ਤੇ ਇਹ ਥੋੜ੍ਹੀ ਦੂਰ 'ਤੇ ਸੀਗਾ, ਆਪਾਂ ਕਿਹਾ ਚਲੋ ਦੇਖ ਕੇ ਆਉਂਦੇ ਹਾਂ। ਪਹਿਲਾਂ ਅਸੀਂ ਉੱਥੇ ਦੇਖਣ ਚੱਲ ਗਏ। ਤੇ ਆਹ ਗੋਰੇ ਸਾਰੇ ਖੜ੍ਹ ਕੇ ਦੇਖਦੇ ਪਏ ਸੀਗੇ।
Background action and action.
ਤੇ ਆਪਾਂ ਪਹੁੰਚ ਗਏ ਸੀ ਫਿਰ ਉਸ ਜਗ੍ਹਾ 'ਤੇ ਜਿੱਥੇ ਸ਼ੂਟ ਚੱਲਦਾ ਪਿਆ ਸੀ। ਤੇ ਬਸ ਇੰਨਾ ਕੁ ਸ਼ੂਟ ਆਪਾਂ ਦੇਖਿਆ ਜਿੰਨਾ ਕੁ ਬਸ ਤੁਰ ਕੇ ਜਾ ਰਿਹਾ ਸੀਗਾ ritik Roshan. ਇਹਨੂੰ ਵਾਰ-ਵਾਰ ਘੱਟੋ ਘੱਟ 40-50 ਵਾਰੀ ਕਰਵਾ ਰਹੇ ਸੀ। ਉਸ ਤੋਂ ਬਾਅਦ ਇਹਨਾਂ ਲੋਕੇਸ਼ਨ ਚੇਂਜ ਕਰ ਲਈ ਸੀ ਵੀ ਆਪਾਂ ਉੱਥੇ ਗਏ ਨਹੀਂ ਦੇਖਣ ਵਾਸਤੇ, ਕਿਉਂਕਿ ਥੋੜ੍ਹੀ ਦੂਰ ਸੀਗਾ, ਫਿਰ ਆਪਾਂ ਡਿਊਟੀ ਤੇ ਜਾਣਾ ਸੀਗਾ, ਇਸ ਕਰਕੇ
ਤੇ ਉਹ ਦੇਖੋ ਆਪਣੀ ਮਰਸਡੀ ਵੈਨ ਦੇ ਵਿੱਚ ਬੈਠ ਕੇ ਤੇ ਆਪਣੀ ਦੂਸਰੀ ਲੋਕੇਸ਼ਨ 'ਤੇ ਜਾ ਰਿਹਾ।
ਆਪਾਂ ਫਿਰ ਦੇਖਿਆ ਇੰਨਾ ਕੁ ਸ਼ੂਟ। ਤੇ ਬਾਕੀ ritik Roshan ਨੇ ਕਿਸੇ ਨੂੰ ਵੀ ਬੁਲਾਇਆ ਨਹੀਂ, ਨਾ ਕਿਸੇ ਨੂੰ ਨਾ ਲੋਕ ਜਿਹੜੇ ਉਹਨਾਂ ਦੇ ਫੈਨ ਆਏ ਹੋਏ ਸੀਗੇ, ਕਿਸੇ ਨੂੰ ਵੀ ਇੱਦਾਂ ਆਏ ਨਹੀਂ, ਕਿਸੇ ਨੂੰ ਕੁਛ ਨਹੀਂ ਪੁੱਛਿਆ।
ਉਹ ਨਿਕਲ ਗਿਆ, ਕੁਛ ਖਾ ਰਿਹਾ ਸੀਗਾ। ਇਹ ਸਿਕਿਉਰਿਟੀ ਵੀ ਨਾਲ ਸੀ ਉਹਨਾਂ ਦੇ। ਇਹ ਚਲੇ ਗਿਆ ਆਪਣੇ।
ਬਸ ਆਪਣੀ ਮਸਤੀ ਵਿੱਚ ਆਪਣਾ ਕੰਮ ਕਰਦਾ ਰਿਹਾ, ਕੰਮ ਕਰਕੇ
ਇਹ ਸੀਗਾ ਆਪਣਾ ਅੱਜ ਦਾ ਵਲੋਗ, ਤੇ ਧੰਨਵਾਦ।
ਜੇ ਵਧੀਆ ਲੱਗਿਆ ਹੋਵੇ ਉਸ ਤੋਂ ਬਾਅਦ ਉੱਥੋਂ ਚਲੇ ਗਿਆ। ਤੇ ਉਹ ਦੇਖੋ ਹੁਣ ਉਹ ਆਪਣੇ ਬਾਹਰ ਆ ਰਿਹਾ, ਤੇ ਤਿਆਰ ਹੋ ਰਿਹਾ ਜਿੱਦਾਂ ਆਪਣਾ ਮੂੰਹ ਧੋ ਰਿਹਾ।